ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦਾ ਪਿੰਡ ਕਾਨਗੜ੍ਹ ਭੂਤਨਾ ਵਿੱਚ ਪਿਛਲੇ ਸਾਲ ਜਿਹੜਾ ਨਵਾਂ ਸੂਆ ਬਣਦਾ ਹੈ, ਪਰ ਇਹ ਸੂਹਾ ਪਿਛਲੀ ਵਾਰ ਵੀ ਜਿਹੜਾ ਪਾਣੀ ਛੱਡਣ ਦੇ ਨਾਲ ਟੁੱਟ ਗਿਆ ਸੀ। ਪਿਛਲੀ ਵਾਰ ਵੀ ਕਿਸਾਨ ਦੀ ਜਿਹੜੀ ਫਸਲ ਹੈ ਖਰਾਬ ਹੋ ਗਈ ਸੀ, ਪਰ ਬੀਤੇ ਦਿਨੀ ਇਹ ਜਿਹੜਾ ਸੂਏ ਦੇ ਵਿੱਚ ਦੁਬਾਰਾ ਤੋਂ ਇੱਕ ਵਾਰ ਪਾਣੀ ਜਿਹੜਾ ਛੱਡਿਆ ਜਾਂਦਾ ਤੇ ਟੁੱਟ ਜਾਂਦਾ ਹੈ। ਕਿਸਾਨ ਦਾ ਸਾਰਾ ਇਸ ਵਾਰ ਵੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੁੰਦਾ ਹੈ ਤੇ ਫਸਲ ਜਿਹੜੀ ਹੈ ਖਰਾਬ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਇਹ ਸੂਆ ਜਦੋਂ ਦਾ ਵੀ ਬਣਿਆ ਤਾਂ ਟੁੱਟਣ ਲੱਗ ਜਾਂਦਾ ਹੈ ਤੇ ਅਸੀਂ ਕਈ ਵਾਰ ਜਿਹੜੀਆਂ ਇਸ ਦੀਆਂ ਤਰੇੜਾਂ ਨੇ ਖੁਦ ਸੀਮਿੰਟ ਲਾ ਕੇ ਭਰੀਆਂ ਨੇ ਤੇ ਬੰਦ ਕੀਤੀਆਂ ਨੇ, ਜਦ ਕਿ ਜਦੋਂ ਵੀ ਕੋਈ ਉੱਚ ਅਧਿਕਾਰੀ ਆਉਂਦੇ ਨੇ ਤਾਂ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਨੇ। ਇਹ ਹੁਣ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਬਣਿਆ ਹੋਇਆ ਕਿ ਕਿਸ ਵਿਅਕਤੀ ਦੇ ਵੱਲੋਂ ਜਿਹੜਾ ਇਸ ਨੂੰ ਸੂਏ ਨੂੰ ਬਣਾਇਆ ਗਿਆ ਔਰ ਕਿਸ ਅਫਸਰਾਂ ਨੇ ਜਿਹੜਾ ਇਸ ਦੇ ਹੁਕਮ ਦਿੱਤੇ ਸੀ, ਕਿਉਂਕਿ ਜਦੋਂ ਵੀ ਇਹ ਸੂਏ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਤਾਂ ਜ਼ਿਮੀਦਾਰ ਕਿਸਾਨ ਦੀ ਜਿਹੜੀ ਫਸਲ ਹੈ ਸਾਰੀ ਖਰਾਬ ਹੋ ਜਾਂਦੀ ਹੈ। ਉਸ ਵਿਅਕਤੀ ਦੇ ਵੱਲੋਂ ਜਿਹੜਾ ਸੰਦੀਪ ਸਿੰਘ ਤੇ ਅੰਮ੍ਰਿਤਪਾਲ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਸ ਵਿਅਕਤੀ ਵੱਲੋਂ ਇਹ ਜਿਹੜਾ ਸੂਆ ਬਣਾਇਆ ਗਿਆ ਹੈ ਅਤੇ ਕਾਫੀ ਵੱਡੇ ਪੱਧਰ ਤੇ ਜਿਹੜੀ ਹੈ ਇਸ ਸੂਏ ਦੇ ਵਿੱਚ ਕਰਪਸ਼ਨ ਵੀ ਹੋਈ ਹੈ। ਇਹ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਸਮਾਣਾ ਦੇ ਨਾਲ ਲੱਗਦਾ ਪਿੰਡ ਕਾਨਗੜ੍ਹ ਭੂਤਨਾ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਦੇਖ ਸਕਦੇ ਹਾਂ ਜਦੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਪਾਣੀ ਦਾ ਬਹਾਵ ਜ਼ਿਆਦਾ ਹੋਣ ਕਰਕੇ ਕਾਫੀ ਫਸਲ ਖਰਾਬ ਹੁੰਦੀ ਹੈ ਤੇ ਸੂਆ ਜਿਹੜਾ ਹੈ ਸਾਰਾ ਉਹ ਵੀ ਟੁੱਟ ਜਾਂਦਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਇਹ ਜਿਹੜਾ ਸੂਆ ਬਣਿਆ ਹੈ, ਇਹ ਕਦੋਂ ਬਣਿਆ ਸੀਗਾ ਜੀ?
ਹਾਂਜੀ, ਇਹ ਸੂਆ ਪਿਛਲੇ ਸਾਲ ਬਣਿਆ ਸੀ।
ਪਿਛਲੇ ਸਾਲ ਬਣਿਆ ਸੀ।
ਹਾਂਜੀ, ਅੱਜ ਜੂਨ ਜੁਲਾਈ।
ਇਹ ਪਿਛਲੇ ਸਾਲ ਵੀ ਤੁਹਾਡਾ ਨੁਕਸਾਨ ਹੋ ਗਿਆ ਸੀ?
ਇਹ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋਇਆ ਕਿਉਂਕਿ ਇਹਦਾ ਪਾਣੀ ਦੀ ਨਿਕਾਸੀ ਅੱਗੇ ਹੋਈ ਨਹੀਂ ਸੀ ਹੈਗੀ, ਪਾਣੀ ਪਿੱਛੋਂ ਛੱਡ ਦਿੰਦੇ ਸੀ। ਬਹੁਤ ਘਟੀਆ ਇਹਦੇ 'ਚ ਮਟੀਰੀਅਲ ਵਰਤਿਆ ਹੋਇਆ। ਇਹ ਸਿਆਲ 'ਚ ਵੀ ਇੱਕ ਵਾਰੀ ਟੁੱਟ ਗਿਆ, ਇੱਕ ਵਾਰੀ ਹੁਣ ਟੁੱਟ ਗਿਆ, ਇੱਕ ਵਾਰੀ ਪਿਛਲੇ ਸਾਲ ਟੁੱਟ ਗਿਆ ਜੀ।
ਹੂੰ ਹੂੰ ਲੱਗਦਾ ਵੀ ਕਾਫੀ ਇਹਦੇ ਚ ਕਰਪਸ਼ਨ ਹੋਈ ਹੋਈ ਹੈ।
ਇਹ ਆਈ ਵਾਰੀ ਸਾਡਾ ਨੁਕਸਾਨ ਹੋ ਰਿਹਾ। ਬਹੁਤ ਹੋਈ ਹੋਈ ਜ਼ਿਆਦਾ ਇਹ ਤਾਂ ਸਾਰੇ ਜਿੱਥੋਂ ਤੱਕ ਤੁਸੀਂ ਪਿੱਛੇ ਤੱਕ ਜਾ ਕੇ ਦੇਖ ਸਕਦੇ ਹੋ ਵੀ ਸਾਰੇ ਕਿਤੇ ਤਰੇੜਾਂ ਆਈਆਂ ਹੋਈਆਂ ਨੇ, ਸਲੈਬਾਂ ਬੈਠੀਆਂ ਹੋਈਆਂ ਨੇ।
ਹੂੰ
ਜੇ ਅੱਜ ਇਹ ਬਣਾ ਕੇ ਜਾਂਦੇ ਨੇ ਫਿਰ ਪਿੱਛੋਂ ਟੁੱਟੇਗਾ। ਇਹਦੇ 'ਚ ਸਭ ਘਟੀਆ ਤੋਂ ਘਟੀਆ ਮਟੀਰੀਅਲ ਵਰਤਿਆ ਹੋਇਆ ਇਹਦੇ 'ਚ।
ਹੂੰ ਕਹਿਣ ਦਾ ਭਾਵ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਜਾਂਚ ਤਾਂ ਹੋਣੀ ਚਾਹੀਦੀ ਹੈ।
ਠੀਕ ਹੈ। ਬਾਈ ਜੀ, ਤੁਹਾਡਾ ਨਾਮ?
ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਇਹ ਜਿਹੜਾ ਸੂਆ ਬਣਿਆ ਕਦੋਂ ਬਣਿਆ ਸੀ ਇਹ?
ਇਹ ਪਿਛਲੇ ਸਾਲ ਬਣਿਆ ਜੀ।
ਪਿਛਲੇ ਸਾਲ ਬਣਿਆ, ਪਿਛਲੇ ਸਾਲ ਬਣਿਆ ਜੀ।
ਪਿਛਲੇ ਸਾਲ ਬਣਿਆ ਸੀਗਾ।
ਹਾਂਜੀ।
ਕਿਵੇਂ ਲੱਗਦਾ ਵੀ ਇਹਦੇ ਤੇ ਹੁਣੇ ਨਾਲ ਇੰਨੀਆਂ ਤਰੇੜਾਂ ਆਉਣ ਲੱਗ ਗਈਆਂ? ਪਿਛਲੀ ਵਾਰ ਕਿੰਨਾ ਕੁ ਨੁਕਸਾਨ ਹੋਇਆ ਸੀ, ਕੋਈ ਐਸਟੀਮੇਟ?
ਪਿਛਲੀ ਵਾਰੀ ਪੂਰਾ ਨੁਕਸਾਨ, ਕਣਕ ਮਰ ਗਈ ਸੀ ਤੇ ਹੁਣ ਵੀ ਆ ਝੋਨਾ ਸਾਰਾ ਡੁੱਬ ਗਿਆ ਸੀ।
ਹੂੰ
ਆ ਦੇਖ ਲਓ ਹਾਲ ਕੀ ਆ ਤੁਸੀਂ, ਤੇ ਇਸ ਹਾਲ ਨਾਲ ਤੇ ਇਹ ਝੋਨਾ ਵੀ ਮਾਰ ਦੂਗੇ।
ਹੂੰ ਹੂੰ
ਪਿਛਲੀ ਵਾਰੀ ਵੀ ਗਰੀਬ ਬੰਦੇ ਅਸੀਂ, ਆਹ 2 ਕਿੱਲੇ ਪੈਲੀ ਸਾਰੀ ਕਿੱਥੋਂ ਅਸੀਂ ਪੂਰੇ ਕਰਾਂਗੇ?
ਹੂੰ ਹੂੰ
ਉਹ ਵੀ ਠੇਕੇ ਸੇ ਕਰੀਦੀ ਆ।
ਹੂੰ ਇਹ ਹੁਣ 2 ਕਿੱਲੇ ਵਾਂਗੂ ਜਿਹੜੀ ਖਰਾਬ ਹੋਈ ਹੈ।
ਤੇ ਆਹ 2 ਕਿੱਲੇ ਖਰਾਬ ਹੋ ਗਈ ਆ। ਆਹ ਪੱਠੇ ਸਾਰੇ ਖਰਾਬ ਹੋ ਗਏ, ਸਾਡੇ ਡੰਗਰ ਭੁੱਖੇ ਵੱਜੇ ਆ।
ਕਿੱਲਾ ਪੱਠਿਆਂ ਵਾਲਾ ਖਰਾਬ ਹੋ ਗਿਆ।
ਹੂੰ ਲੱਗਦਾ ਵੀ ਇਹ ਜਿਹੜਾ ਸੂਆ ਬਣਿਆ ਇਹਦੇ ਚ ਇੰਨੀਆਂ ਤਰੇੜਾਂ ਆ ਗਈਆਂ ਵੀ ਦੋ ਨੰਬਰੀ ਕੰਮ ਹੈ।
ਕਿੱਲਾ ਇੱਕ ਪੱਠਿਆਂ ਦਾ ਖਰਾਬ। 2 ਨੰਬਰੀ ਕੰਮ, ਸੀਮੈਂਟ ਤੇ ਲਾਇਆ ਨਹੀਂ, ਨਿਰੀ ਰੇਤਾ ਲੱਗੀ ਹੋਈ ਆ, ਮਿੱਟੀ ਲੱਗੀ ਹੋਈ ਨਿਰੀ।
ਹੂੰ ਨਹੀਂ, ਜਦੋਂ ਕੋਈ ਇਹਦੇ ਉੱਚ ਅਧਿਕਾਰੀ ਆਏ ਸੀਗੇ ਉਰੇ ਚੈੱਕ ਕਰਨ ਵਾਸਤੇ,
ਹਾਂ, ਆਏ ਉਹ ਵੇਖ ਕੇ ਚਲੇ ਜਾਂਦੇ, ਕੁਛ ਨਹੀਂ ਕਰਦੇ ਜੀ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਇਹ ਦੋ?
ਕਿਆ ਉਹ ਆਣ ਕੇ ਪੱਲਾ ਝਾੜ ਜਾਂਦੇ, ਆਣ ਕੇ ਕਹਿ ਦਿੰਦੇ ਬਸ ਕਰਾਉਂਦੇ ਆ ਕਰਾਉਂਦੇ ਆ ਜੀ, ਬਾਅਦ 'ਚ ਕੋਈ ਨਹੀਂ ਆਉਂਦਾ ਜੀ। ਹੁਣ ਕੱਲ੍ਹ ਆਏ ਸੀ ਵੇਖ ਕੇ, ਕਹਿੰਦੇ ਕੱਲ੍ਹ ਨੂੰ ਆ JCB ਲਿਆ ਕੇ ਮਿੱਟੀ ਬਣਵਾਉਂਦੇ ਆ, ਅਜੇ ਤੱਕ ਤੇ ਕੋਈ ਆਇਆ ਹੀ ਨਹੀਂ।
ਹੂੰ ਹੂੰ
ਹੁਣ ਪਿੱਛੇ ਦੇਖ ਲਓ, ਬੰਨ ਲਾਏ, ਮਿੱਟੀਆਂ ਲਾ ਲਾ ਕੇ ਕਿੰਨੀਆਂ ਕੀ ਲਾਵਾਂਗੇ।
ਹੂੰ ਵੀ ਜਦੋਂ ਵੀ
ਇਹਦਾ ਨਾਲੇ ਨਾਲ ਇਹਦਾ ਸਟੇ ਆ ਇੱਕ, ਤੇ ਸਟੇ ਦੇ ਕਰਕੇ ਵੀ ਅਧਿਕਾਰੀ ਪਾਣੀ ਛਡਾ ਦਿੰਦੇ, ਪੈਸੇ ਖਾ ਜਾਂਦੇ ਪਿੱਛੋਂ ਲੈ ਕੇ।
ਠੀਕ ਹੈ।
ਤਾਂ ਵੀ ਪਾਣੀ ਛਡਾ ਦਿੰਦੇ ਆ।
ਪੈਸੇ ਖਾ।